ਕੀ ਬਣਾਉਣਾ ਹੈ, ਕਿਵੇਂ ਬਣਾਉਣਾ ਹੈ, ਕਿੱਦਾਂ ਖਾਣਾ ਹੈ। ਉਹ ਬੱਚੇ ਅੱਜ ਆਪਣੀ ਮਾਂ ਤੋਂ ਬਿਨਾਂ ਅਨਾਥਾਂ ਵਰਗੀ ਜ਼ਿੰਦਗੀ ਜੀ ਰਹੇ ਨੇ।
ਇਹਨਾਂ ਦੀ ਜ਼ਿੰਦਗੀ ਬਹੁਤ ਵਿਚਾਰਿਆਂ ਦੀ ਮਾੜੀ ਹੈ ਜੀ। ਛੋਟੇ ਛੋਟੇ ਬੱਚੇ ਸੀ, 1.5 ਸਾਲ ਦੀ ਗੁੱਡੀ ਸੀ ਜਦੋਂ ਕੌਲੇ ਨਾਲ ਘਲਿਆਰ ਗਈ ਸੀ ਮਾਂ ਰਾਤ ਨੂੰ ਸਿਆਲ ਦੇ ਮਹੀਨੇ।
ਘਰ ਦੇ ਵਿੱਚ ਇਕੱਲੇ ਹੋ? ਭੈਣ ਭਰਾ ਨੇ ਨਾਲ?
ਹਾਂਜੀ।
ਮਨ ਲੱਗ ਜਾਂਦਾ ਇਕੱਲਿਆਂ ਦਾ? ਮੰਮੀ ਕਿੱਥੇ ਹੈ? ਸੰਨੀ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅੱਠਵੀਂ ਜੀ।
8ਵੀਂ 'ਚ ਪੜ੍ਹਦੇ ਹੋ?
ਨੌਵੀਂ 'ਚ ਜੀ।
9ਵੀਂ 'ਚ ਪੜ੍ਹਦੇ ਹੋ। ਪੜ੍ਹਾਈ ਦੇ ਵਿੱਚ ਮਨ ਲੱਗਦਾ ਵਾ?
ਹਾਂਜੀ।
ਕੀ ਪੜ੍ਹਦੇ ਹੋ?
ਪੰਜਾਬੀ।
ਹੂੰ?
ਪੰਜਾਬੀ।
ਪੰਜਾਬੀ ਪੜ੍ਹਦੇ ਹੋ। ਅੱਛਾ, ਘਰ ਦੇ ਵਿੱਚ ਤੁਸੀਂ ਇਕੱਲੇ ਹੋ, ਕੋਈ ਵੀ ਨਹੀਂ ਘਰ ਦੇ ਵਿੱਚ ਹੋਰ?
ਡੈਡੀ ਹੈ ਜੀ।
ਡੈਡੀ ਕਿੱਥੇ ਆ ਹੁਣ?
ਕੰਮ ਤੇ ਜੀ।
ਕੰਮ ਤੇ ਗਏ ਨੇ। ਅੱਛਾ, ਫਿਰ ਤੁਸੀਂ ਕਿੰਨੇ ਭੈਣ ਭਰਾ ਹੋ?
ਤਿੰਨ ਜੀ।
ਕੁਛ ਖਾਧਾ ਤੁਸੀਂ ਸਵੇਰ ਦਾ? ਕੀ ਖਾਧਾ ਸੀ?
ਰੋਟੀ।
ਤੁਸੀਂ ਬਣਾਈ, ਕਿਹਨੇ ਬਣਾਈ?
ਡੈਡੀ ਨੇ।
ਡੈਡੀ ਬਣਾ ਕੇ ਚਲੇ ਗਏ। ਫਿਰ ਕਦੋਂ ਦੁਬਾਰਾ ਰੋਟੀ ਕਦੋਂ ਬਣਾਉਂਦੇ ਹੋ, ਸ਼ਾਮ ਨੂੰ? ਹੈਂ?
ਸ਼ਾਮ ਨੂੰ।
ਅੱਛਾ, ਤੇ ਇਹ ਤੁਸੀਂ, ਤੁਹਾਡਾ ਕੀ ਨਾਮ ਹੈ?
ਏਕਮ ਸਿੰਘ।
ਏਕਮ ਸਿੰਘ। ਬੱਚੇ, ਕਿੰਨੀ ਉਮਰ ਹੈ ਤੁਹਾਡੀ, ਪਤਾ?
ਨਹੀਂ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਛੇਵੀਂ 'ਚ।
ਛੇਵੀਂ ਚ ਪੜ੍ਹਦੇ ਹੋ। ਘਰ ਦੇ ਵਿੱਚ ਇਕੱਲੇ ਹੋ?
ਹਾਂਜੀ।
ਭੈਣ ਭਰਾ ਨੇ ਨਾਲ?
ਹਾਂਜੀ।
ਮਨ ਲੱਗ ਜਾਂਦਾ ਇਕੱਲਿਆਂ ਦਾ?
ਹਾਂਜੀ।
ਮੰਮੀ ਕਿੱਥੇ ਹੈ?
ਪਤਾ ਨਹੀਂ।
ਪਤਾ ਹੀ ਨਹੀਂ।
ਨਹੀਂ।
ਤੁਹਾਨੂੰ ਪਤਾ ਮੰਮੀ ਕਿੱਥੇ ਆ? ਕਦੇ ਦੇਖੀ ਨਹੀਂ ਮੰਮੀ?
ਨਹੀਂ।
ਐਦੀ ਇਕੱਲੇ ਹੀ ਰਹਿੰਦੇ ਹੋ ਤੁਸੀਂ? ਜਦੋਂ ਦੇ ਮਤਲਬ ਸਕੂਲ ਜਾਣ ਲੱਗੇ ਮੰਮੀ ਹੈ ਹੀ ਨਹੀਂ ਸੀ ਕਦੇ ਵੀ? ਪਾਪਾ ਨੇ ਹੀ ਪਾਲਿਆ?
ਹਾਂਜੀ।
ਯਾਦ ਆਉਂਦੀ ਹੈ ਮੰਮੀ ਦੀ? ਨਹੀਂ ਆਉਂਦੀ? ਫਿਰ ਘਰ ਦੇ ਵਿੱਚ ਤੁਸੀਂ ਇਕੱਲੇ ਕਿੱਦਾਂ ਰਹਿੰਦੇ ਹੋ? ਕੱਪੜੇ ਕੌਣ ਤੁਹਾਡੇ ਧੋਂਦਾ ਵਾ, ਇਹ ਦੱਸੋ ਮੈਨੂੰ।
ਡੈਡੀ ਧੋ ਲੈਂਦਾ ਕਿਤੇ, ਮੈਂ ਧੋ ਲੈਂਦਾ ਹੁੰਦਾ।
ਤੁਸੀਂ ਵੀ ਧੋ ਲੈਂਦੇ ਆ। ਤੁਹਾਡੀ ਕਿੰਨੀ ਉਮਰ ਆ?
ਪਤਾ ਨਹੀਂ।
ਫਿਰ ਰੋਟੀ ਪਾਣੀ ਵੀ ਡੈਡੀ ਪਕਾਉਂਦੇ ਆ, ਕੱਪੜੇ ਵੀ ਡੈਡੀ ਹੈ ਨਾ ਧੋ ਦਿੰਦੇ ਆ। ਫਿਰ ਘਰ ਦੇ ਵਿੱਚ ਜਿੱਦਾਂ ਕੋਈ ਸਮੱਸਿਆ ਆ ਗਈ, ਮੰਨ ਲਓ ਕੋਈ ਸੱਟ ਲੱਗ ਗਈ, ਕੋਈ ਕੁਛ ਹੋ ਗਿਆ, ਡੈਡੀ ਤਾਂ ਕੰਮ ਤੇ ਹੁੰਦੇ ਆ, ਫਿਰ ਤੁਸੀਂ ਕਿੱਦਾਂ ਕਰਦੇ ਹੋ?
ਵੀ ਡਾਕਟਰ ਦੀ ਦੁਕਾਨ ਤੇ ਜਾ ਵੜਦੇ ਆ।
ਅੱਛਾ, ਜਿੱਦਾਂ ਮੰਨ ਲਓ ਘਰ ਦੇ ਵਿੱਚ ਕੋਈ ਗੈਰ ਬੰਦਾ ਆ ਗਿਆ, ਪਤਾ ਲੱਗ ਜਾਂਦਾ ਵਾ? ਕੋਈ ਚੋਰ ਚੂਰ ਤੋਂ ਡਰ ਲੱਗਦਾ? ਰਾਤ ਨੂੰ ਇਕੱਲੇ ਸੁੱਤੇ ਪਏ ਹੁੰਦੇ ਹੋ?
ਨਹੀਂ।
ਨਹੀਂ ਲੱਗਦਾ? ਪਿੰਡ ਵਾਲੇ ਕਿੱਦਾਂ ਆਉਂਦੇ ਆ ਮਦਦ ਲਈ, ਪੁੱਛਦੇ ਆ ਹਾਲ ਚਾਲ? ਅੱਛਾ, ਕਹਿੰਦੇ ਕਿ ਮੰਮੀ ਦਾ ਸਾਨੂੰ ਪਤਾ ਨਹੀਂ ਆ ਤੇ ਉਮਰ ਵੀ ਨਹੀਂ ਸਾਨੂੰ ਕਹਿੰਦੇ ਪਤਾ। ਘਰ ਦੇ ਵਿੱਚ ਐਦੀ ਇਕੱਲੇ ਆਪਣਾ ਖੇਲੀ ਜਾਂਦੇ ਆ, ਆਪਣਾ ਬੈਠੇ ਆ। ਕੋਈ ਇਹਨਾਂ ਨੂੰ ਆ ਕੱਪੜੇ ਦੇਖੋ ਤੁਸੀਂ ਕਿ ਉਹ ਬੱਚੇ ਜਿਹੜੇ ਸਕੂਲ ਜਾਂਦੇ ਆ ਨਿੱਕੀ ਉਮਰ ਦੇ ਵਿੱਚ, ਬੱਚਿਆਂ ਦੇ ਕੱਪੜੇ ਵੀ ਐਦਾਂ ਮੈਲੇ ਹੋਏ ਪਏ ਆ। ਜਦੋਂ ਡੈਡੀ ਆਊਗੇ ਜਾਂ ਜਦੋਂ ਲੋੜ ਪਊਗੀ ਨਾ ਕੱਪੜਿਆਂ ਦੀ, ਉਦੋਂ ਇਹ ਜਵਾਕ ਨਿੱਕੇ ਨਿੱਕੇ ਆਪਣੇ ਡੈਡੀ ਦੇ ਨਾਲ ਹੀ ਕੱਪੜੇ ਧੋਣਗੇ। ਤਸਵੀਰ ਜਿਹੜੀ ਕਾਫੀ ਗਰੀਬੀ ਬਿਆਨ ਕਰਦੀ ਆ। ਤੁਸੀਂ ਮੈਨੂੰ ਖਾਸ ਇਸ ਘਰ ਦੇ ਵਿੱਚ ਲੈ ਕੇ ਆਏ ਹੋ, ਹਨਾ? ਇਹ ਮੈਨੂੰ ਥੋੜੀ ਤਸਵੀਰ ਇਹਨਾਂ ਦੀ ਸਾਫ਼ ਕਰੋ ਕਿ ਇਹ ਬੱਚੇ ਕਿੱਦਾਂ ਜ਼ਿੰਦਗੀ ਜੀ ਰਹੇ ਨੇ।
ਇਹਨਾਂ ਦੀ ਜ਼ਿੰਦਗੀ ਬਹੁਤ ਵਿਚਾਰਿਆਂ ਦੀ ਮਾੜੀ ਹੈ ਜੀ। ਛੋਟੇ ਛੋਟੇ ਬੱਚੇ ਸੀ, 1.5 ਸਾਲ ਦੀ ਗੁੱਡੀ ਸੀ ਜਦੋਂ ਕੌਲੇ ਨਾਲ ਘਲਿਆਰ ਗਈ ਸੀ ਮਾਂ ਰਾਤ ਨੂੰ ਸਿਆਲ ਦੇ ਮਹੀਨੇ।